ਤੂੰ?
ਤੜਕੇ ਦੀ ਲੱਗੀ ਆ ਕੰਮ ਕਰਨ, ਵਿਹਲੀ ਨਹੀਂ ਬੈਠੀ।
ਉਹ ਵਗ ਜਾ ਅੰਦਰ ਜਾ ਕੇ ਭੈਣ ਖੜਾ ਲੈ, ਅੰਦਰ ਜਾ ਕੇ ਪੈ ਜਾ ਉੱਥੇ। ਇਹ ਲੱਗਿਆ ਕੁੱਤੇ ਵਾਂਗੂ ਭੌਂਕਣ।
ਬਹਿ ਜਾ ਉੱਥੇ, ਆ ਕੰਮ ਤੇਰੇ ਪਿਓ ਨੇ ਕਰਨਾ ਆ ਕੇ।
ਅੱਗੇ ਤੇਰਾ ਪਿਓ ਇਹ ਕਰਕੇ ਜਾਂਦਾ ਕੰਮ ਉਰੇ ਹੈ?
ਮੈਂ ਹੀ ਕਰਦੀ ਆ, ਮੈਂ ਹੀ ਕਰਦੀ, ਕੋ ਹੱਥ ਨਹੀਂ ਲਾਉਂਦਾ।
ਇਹੀ ਕਰਦੀ ਆ ਨਾਲੇ ਹੋਰ ਨਾਲੇ। ਇਹ ਸਾਲ
ਆਕੜ ਨਾ ਮੇਰੇ ਨਾਲ ਲੰਗੜਿਆ।
ਤੇਰੀ ਉਹ ਭੈਣ ਨੂੰ ਗੜਾਮਾ ਤੇਰੀ ਨੂੰ, ਭੈਣ ਦੇ ਖਾਸਮ ਦੀ ਦੇ ਕੁੱਤੇ ਵਾਲੀ ਹੱਡੀ ਲੱਗੀ ਹੋਈ ਹੈ ਤੇਰੇ। ਹੈ ਹੈ
ਆ ਜਾ, ਆ ਜਾ ਦੱਸਾਂ, ਆ ਜਾ ਦੱਸਾਂ। ਆਏ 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 ਆਏ, ਨਾ ਰੜਿਆ, ਛੱਡ ਦੇ, ਛੱਡ ਦੇ, ਨਾ ਰੜਿਆ, ਛੱਡ ਦੇ, ਛੱਡ ਦੇ, ਨਾ ਰੜਿਆ, ਛੱਡ ਦੇ।
ਤੇਰੀ ਭੈਣ ਦੀ ਦੇ ਸਾਲਕੜੇ ਦੀ
ਰਾਜ ਮੈਂ ਸੁੱਤਾ।
ਪਾਪਾ ਜੀ, ਮੰਮੀ ਨੂੰ ਕਿਉਂ ਮਾਰੀ ਜਾਂਦੇ ਹੋ?
ਤੇਰੀ ਭੈਣ ਨੂੰ।
ਸ਼ਰਮ ਨਹੀਂ ਆਉਂਦੀ ਤੁਹਾਨੂੰ?
ਕਾਹਨੂੰ ਭਾਈ, ਤਿੰਨ ਦਿਨ ਹੋ ਗਏ ਚਬਰ ਚਬਰ ਬੋਲਦੀ ਨੂੰ, ਮੇਰੇ ਤਾਂ ਸਾਲਾ ਅੰਦਰ ਵੜਿਆ ਪਿਆ।
ਪਾਪਾ ਜੀ, ਤੁਸੀਂ ਤਾਂ ਸਿਆਣੇ ਹੋ।
ਸਿਆਣਾ ਬੜਾ ਹੋਣ ਦਿੰਦੀ ਐ ਇਹ ਮੈਨੂੰ।
ਵਗ ਜਾ ਪਰੇ, ਆਈ ਵੱਡੀ ਮੈਨੂੰ ਛਡਾਉਣ ਵਾਲੀ। ਮੈਨੂੰ ਪਤਾ
ਅਰੇ ਸਾਲ ਕਣੇ ਤੇਰੇ ਖੁੱਚਾਂ ਕੁੱਟੂ ਖੁੱਚਾਂ ਮੈਂ।
ਲੰਗੜਿਆ,
ਮੰਮੀ, ਤੁਸੀਂ
ਲੰਗੜਾ ਨਹੀਂ ਹੋਰ
ਮੈਨੂੰ ਪਤਾ ਨਹੀਂ, ਵਗ ਪਰੇ, ਮੈਨੂੰ
ਕਾਹਨੂੰ ਤੁਸੀਂ ਕਾਹਨੂੰ
ਫੇਰੇ
ਆਈ
ਗਾਲਾਂ
ਦੇਣੇ ਸੀ ਲੰਗੜੇ
ਵੱਡੀ
ਕੱਢੀ ਜਾਂਦੇ ਆ?
ਦੇ।
ਅੰਦਰ ਆ ਜਾਓ ਤੁਸੀਂ।
ਐ ਆਈ ਵੱਡੀ ਅਕਲਾਂ ਦੇਣ ਵਾਲੀ। ਬੁੜੇ ਦੇ ਸਰਾਣੇ ਬਹਿ ਜਾਂਦੀ ਤੜਕੇ ਸੁਰਖੀ ਬਿੰਦੀ ਲਾ ਕੇ। ਪਤਾ ਤੁਹਾਡੇ ਨੌ ਸਹੁਰੇ ਵਿੱਚ ਕੀ ਖਿਚੜੀ ਪੱਕਦੀ ਆ।
ਤਾਂ ਹੀ ਖਾਨੀ ਆ ਫਿਰ ਥਾਪੀਆਂ, ਜੇ ਇਹੋ ਜਿਹੀ ਕਰਤੂਤ ਦੀ ਮਾਲਿਕ ਐ। ਰੋਈ ਜਾ ਬੈਠੀ, ਐਸੇ ਜੋਗੀ ਆ ਤੂੰ।
ਲੰਗੜਿਆ ਵੇ ਤੇਰਾ ਬਹਿ ਜਵੇ ਬੇੜਾ, ਵੇ ਤੇਰਾ ਭਰ ਭਰ ਬੇੜਾ ਡੁੱਬੇ, ਤੇਰੀ ਦੂਜੀ ਲੱਤ ਵੀ ਟੁੱਟ ਜਵੇ ਨਾ ਰੜਿਆ।
ਤੂੰ ਚੁੱਪ ਕਰਦੀ ਆ ਕਿ ਆਵਾਂ ਫਿਰ ਇੱਧਰ ਨੂੰ ਮੈਂ? ਹੈਂ
ਆ ਆ
ਇਹ ਸਾਲ ਕੜੇ ਦੀ ਸਾਰਾ ਦਿਨ ਚਬਰ ਚਬਰ ਬੋਲੀ ਜਾਂਦੇ ਆ, ਪਤਾ ਨਹੀਂ ਕੀ ਮੇਰੇ ਸਾਲ ਦੀ ਖਾਂਦੀ ਆ ਇਹ ਇਹਦਾ।
ਮੈਨੂੰ ਦੱਸ ਦੇ ਆ, ਦੱਸ ਦੇ ਆ।
ਹਾਏ ਹਾਏ, ਉਹ ਮੇਰੇ ਸਾਲ ਨੇ ਜਾਨ ਕੱਟ ਲਈ। ਬੀਬੀ, ਅੰਬ ਦਾ ਅਚਾਰ ਨਹੀਂ ਹੈਗਾ ਆਪਣੇ? ਪ੍ਰਿੰਟ ਜੀ ਲੜ ਗਈ ਮੇਰੇ। ਕੀ ਹੋ ਗਿਆ? ਮੈਂ ਸੂਪੀ ਪਾਪੇ ਹੋਏ।
ਸੂਪ ਹੋ ਗਈ ਤੇ ਸੋਹਣੀ ਹੋਈ ਓਏ, ਘਰੇ ਖੜ ਜਾ ਕਰੋ ਭੈਣ ਦੇ ਖਸਮੋ, ਤੜਕੀ ਨਿਕਲ ਜੰਨੇ ਹੋ। ਵੇਚ ਦੋ ਖੋਲਾ ਭੈਣ ਚੋਦਾ, ਜੇ ਨਹੀਂ ਹੁੰਦੀ ਸੇਵਾ ਤੋਂ ਮੈਸਾਂ ਦੀ, ਕਿਉਂ ਪਾਪ ਲੈਂਦੇ ਉਹਨਾਂ ਦਾ?
ਪ੍ਰੀਤਾ,
ਉਹਦੇ ਖਸਮ ਸਾਰਾ ਦਿਨ ਫਿਰੀ ਜਾਣ।
ਆ ਗਏ ਤੁਸੀਂ?
ਓਹੋ ਆ ਗਿਆ ਯਾਰ, ਗਰਮੀ ਬਣ ਗਿਆ।
ਤੁਸੀਂ ਕਿੱਥੇ ਗਏ ਸੀ ਸਵੇਰ ਦੇ?
ਉਹ ਮੈਂ ਤਾਂ ਮੋਟਰਸਾਈਕਲ ਦੀ ਸਰਵਿਸ ਜੀ ਕਰਾਉਣ ਗਿਆ ਸੀ।
ਅੱਛਾ।
ਹੋਰ ਆ ਬੀਬੀ ਸਿਰ ਤੇ ਚੁੰਨੀ ਜੀ ਬੰਨੀ ਬੈਠੇ, ਫੇਰ ਸਿਰ ਉੱਠ ਖੜਿਆ ਅੱਜ
ਸਿਰ ਕਾਹਨੂੰ ਉੱਠ ਖੜਿਆ? ਅੱਜ ਤਾਂ ਪਾਪਾ ਉੱਠ ਖੜਿਆ।
ਹੈ।
ਹੋਰ ਕੀ, ਤੁਹਾਨੂੰ ਬੀਬੀ ਦੀ ਆਦਤ ਤਾਂ ਪਤਾ ਤਾਂ ਹੈਗਾ, ਕਦੇ ਪਾਪੇ ਨੂੰ ਲੰਗੜਾ ਕਹਿੰਦੀ ਆ, ਕਦੇ ਕੁਛ ਕਹਿੰਦੀ ਆ। ਬਸ ਪਾਪੇ ਨੂੰ ਗੁੱਸਾ ਆ ਗਿਆ, ਪਾਪੇ ਨੇ ਥਾਪੀਆਂ ਨਾਲ ਕੁੱਟੀ। ਅੱਜ ਤਾਂ ਚੰਗੀ ਸਰਵਿਸ ਹੋਈ ਆ।
ਅੱਛਾ ਯਾਰ, ਤੂੰ ਨਾ ਬੋਲਿਆ ਕਰ ਵਿੱਚ ਯਾਰ ਇਹਨਾਂ ਦੀ ਲੜਾਈ ਦੇ।
ਮੈਂ ਕਿੱਥੇ ਬੋਲਦੀ ਆ?
ਹੋਰ ਇਹ ਆਪੇ ਦੋਨੇ ਜੀ ਕੁਛ ਮਰਜ਼ੀ ਕਰੀ ਜਾਣ, ਆਪਾਂ ਨੂੰ ਕੀ ਹੈਗਾ। ਤੂੰ ਨਾ ਵਿੱਚ ਫਾਨਾ ਲਿਆ ਕਰ।
ਮੈਂ ਨਹੀਂ ਕੁਛ ਕਹਿੰਦੀ।
ਤਿਆਰ ਆ ਹੁਣ ਤੂੰ?
ਹਾਂ, ਮੈਂ ਤਿਆਰ ਹਾਂ, ਚੱਲੀਏ ਫਿਰ ਆਪਾਂ।
ਚਾਰ ਰਿਪੋਰਟਾਂ ਜੀਆਂ ਚੱਕ ਲੈ, ਮੇਰਾ ਤਾਂ ਯਾਰ ਪ੍ਰਿੰਟ ਲੜ ਗਈ ਅੱਖ ਦੇਖ।
ਹਾਏ, ਕਿੱਥੇ ਦੇਖਾਂ?
ਆਹ ਦੇਖ ਉਰੇ।
ਹੁਣ ਕਿਵੇਂ ਆ?
ਹੁਣ ਤਾਂ ਭਰਿੰਡ ਵੀ ਮਰ ਗਈ ਹੋਈ ਯਾਰ। ਚੱਲ ਫਿਰ ਚੱਲੀਏ, ਹੋਰ ਟਾਈਮ ਨਾ ਬੜਾ ਲਾ, ਗਰਮੀ ਆ।
ਚਲੋ ਚਲੋ, ਮੈਂ ਵੀ ਰਿਪੋਰਟਾਂ ਰਿਪੋਰਟਾਂ ਚੱਕ ਲਾਂ।
ਚੱਲ।
ਹਾਂਜੀ ਦੋਸਤੋ, ਤੁਸੀਂ ਫ੍ਰੀ ਫਾਇਰ ਤੇ ਪਬਜੀ ਵਰਗੀਆਂ ਗੇਮਾਂ ਖੇਡ ਕੇ ਵੀ ਆਪਣਾ ਸਮਾਂ ਬਰਬਾਦ ਕਰਦੇ ਹੀ ਹੋ ਤੇ ਉਹਨਾਂ ਵਿੱਚੋਂ ਤੁਹਾਨੂੰ ਕੋਈ ਅਰਨਿੰਗ ਵੀ ਨਹੀਂ ਹੁੰਦੀ। ਅੱਜ ਮੈਂ ਤੁਹਾਨੂੰ ਇੱਕ ਐਸੇ ਐਪ ਬਾਰੇ ਦੱਸਣ ਲੱਗਿਆ ਜਿਸ ਦੇ ਵਿੱਚ ਤੁਸੀਂ ਅਰਨਿੰਗ ਕਰ ਸਕਦੇ ਹੋ। ਇਸ ਐਪ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਦੋ ਹਜ਼ਾਰ ਰੁਪਏ ਕਮਾ ਸਕਦੇ ਹੋ। ਤੁਹਾਡੀ ਸਕਰੀਨ ਦੇ ਉੱਪਰ ਇੱਕ ਸਕਰੀਨਸ਼ਾਟ ਆ ਰਿਹਾ ਹੋਵੇਗਾ ਜਿਸ ਦੇ ਵਿੱਚ ਮੈਂਨੇ ਅਰਨਿੰਗ ਕੀਤੀ ਹੈ। ਇਸ ਐਪ ਦਾ ਨਾਮ ਹੈ ਰਮੀ ਨੋਬਲ। ਇਸ ਵਿੱਚ ਤੁਹਾਨੂੰ ਸਾਈਨ ਅਪ ਕਰਨ ਤੇ ਇਕਤਾਲੀ ਰੁਪਏ ਮਿਲਣਗੇ, ਜਿਸ ਵਿੱਚ ਤੁਸੀਂ ਪੈਸੇ ਵੀ ਜਮ੍ਹਾਂ ਕਰ ਸਕਦੇ ਹੋ। ਜਿਵੇਂ ਕਿ ਮੈਂ ਪੰਜ ਸੌ ਇੱਕ ਰੁਪਏ ਜਮ੍ਹਾਂ ਕਰ ਰਿਹਾ ਤੇ ਮੈਂ ਤੁਹਾਨੂੰ ਇੱਕ ਟ੍ਰਿਕ ਦੱਸੂੰਗਾ ਜਿਹਦੇ ਨਾਲ ਤੁਸੀਂ ਵੀ ਦੋ ਸੌ ਰੁਪਏ ਅਰਨ ਕਰ ਸਕਦੇ ਹੋ। ਤੇ ਮੈਂ ਹੁਣ ਇੱਕ ਗੇਮ ਖੇਡੂੰਗਾ। ਇਸ ਗੇਮ ਦਾ ਨਾਮ ਹੈ ਡਰੈਗਨ ਵਰਸਸ ਟਾਈਗਰ। ਇਹ ਮੇਰੀ ਮਨਪਸੰਦ ਗੇਮ ਹੈ। ਇਸ ਵਿੱਚ ਮੈਂ ਤਿੰਨ ਗੁਣਾ ਇਨਵੈਸਟਮੈਂਟ ਦੀ ਟ੍ਰਿਕ ਵਰਤੂੰਗਾ। ਦੇਖੋ, ਜਿਵੇਂ ਹੁਣ ਮੈਨੂੰ ਦਸ ਰੁਪਏ ਦਾ ਲਾਸ ਹੋ ਗਿਆ, ਇਹਦੇ ਵਿੱਚ ਮੈਂ ਹੁਣ ਤੀਹ ਰੁਪਏ ਪਾਉਂਗਾ ਤਾਂ ਦੇਖੋ ਤਿੰਨ ਗੁਣਾ ਇਨਵੈਸਟਮੈਂਟ ਦੀ ਟ੍ਰਿਕ ਨਾਲ ਮੈਂ ਆਪਦਾ ਲਾਸ ਰਿਕਵਰ ਕਰ ਲਿਆ। ਹੁਣ ਮੈਂ ਦੁਬਾਰਾ ਦਸ ਰੁਪਏ ਪਾਉਣਾ। ਓਹੋ, ਮੈਂ ਹਾਰ ਗਿਆ। ਚਲੋ ਕੋਈ ਨਹੀਂ, ਹੁਣ ਮੈਂ ਤਿੰਨ ਗੁਣਾ ਇਨਵੈਸਟਮੈਂਟ ਵਾਲੀ ਟ੍ਰਿਕ ਚਾਲ ਵਰਤੂੰਗਾ। ਲਓ ਦੇਖ ਲਓ, ਚਾਲ ਨੂੰ ਦੇਖ ਕੇ ਮੇਰੇ ਲਾਸ ਦੀ ਰਿਕਵਰੀ ਹੋ ਗਈ। ਲਓ ਮੈਂ ਵੀ ਜਿੱਤ ਗਿਆ। ਇਹ ਟ੍ਰਿਕ ਵਰਤ ਕੇ ਤੁਸੀਂ ਵੀ ਜਿੱਤ ਸਕਦੇ ਹੋ। ਮੈਂ ਦਸ ਮਿੰਟਾਂ ਵਿੱਚ ਛੇ ਸੌ ਰੁਪਏ ਕਮਾ ਲਿਆ। ਤਾਂ ਦੇਖੋ ਕੁੱਲ ਹੋ ਗਏ ਗਿਆਰਾਂ ਸੌ ਇੱਕ ਰੁਪਏ। ਲਓ ਮੈਂ ਇਹਨੂੰ ਵਿਦਡਰਾ ਤੇ ਲਾ ਦਿੰਨਾ ਤੇ ਪੈਸੇ ਇੱਕ ਸਕਿੰਟ ਦੇ ਅੰਦਰ ਤੁਹਾਡੇ ਖਾਤੇ ਦੇ ਵਿੱਚ। ਤੁਸੀਂ ਵੀ ਇਸ ਗੇਮ ਨੂੰ ਖੇਡ ਕੇ ਆਸਾਨੀ ਨਾਲ ਪੈਸੇ ਕਮਾ ਸਕਦੇ ਹੋ, ਜਿਸ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ।
ਮੇਰੇ ਸਾਲਕਣੀ ਦੀ ਜੀ ਨਾ ਜੀਰ ਪਈ ਡਾਈ ਡਾਕਟਰ ਨੂੰ ਬੁਲਾਉਣਾ ਪਊਗਾ। ਹਾਏ ਤੇ ਚਾਹ ਲੈ ਗਿਆ ਨਹੀਂ ਕੁੱਟਕ
ਆਪੇ ਚੁੱਕ ਕੇ ਪੀ ਲਾ,
ਤੇ ਤੇਰੇ ਮੇਰੇ ਸਾਲਕਣੀ ਦੇ ਪਲੇਗ ਪੈਂਦਾ
ਪਾ ਕੇ ਪੀ ਲਾ ਆਪੇ ਹੀ।
ਨਾਲੇ ਹੋਰ ਆ
ਬੇ ਬੇੜੀ ਬੈਠੀ ਵਾਲਿਆ, ਕਿਉਂ ਛਿੱਕਾਂ ਮਾਰੀ ਜਾਂਦਾ? ਦੋ ਘੰਟੇ ਹੋ ਗਏ ਮੈਂ ਸੂਈ ਨੂੰ, ਹਜੇ ਤੱਕ ਜੇਰ ਨਹੀਂ ਪਈ, ਕਿਤੇ ਡਾਕਟਰ ਨਾ ਬੁਲਾਉਣਾ ਪੈ ਜੇ।
ਭੈਣ ਦਾ ਤਣਕਣਾ ਮਰਾ ਵੀ ਏ, ਤੈਨੂੰ ਪਤਾ ਵੀ ਐ ਪੱਦ ਛਿੱਕ ਤੇ ਡਕਾਰ ਤਾਂ ਭੈਣ ਦੇਹੀ ਦਾ ਸ਼ਿੰਗਾਰ ਹੁੰਦੇ ਨੇ, ਹੈ ਤੰਦਰੁਸਤੀ ਦੀ ਨਿਸ਼ਾਨੀ ਹੁੰਦੀ ਐ। ਆ ਤੂੰ ਕਦੇ ਮਾਰਿਆ ਪੱਦ ਛਿੱਕ? ਤਾਂ ਇਹਦਾ ਸਾਰਾ ਦਿਨ ਕਦੇ ਖੁੱਡੀ 'ਚ ਬੈਠੀ ਤਿੰਗੜੀ ਜਾਂਦੀ ਐ। ਚੋਦਾ ਬੌਲੀ ਜੱਦ ਪਈ ਕਿੱਦਾਂ ਫੜਾ ਰਾ ਪੱਖੀ। ਮੇਰੇ ਕਿੱਥੋਂ ਭੈਣ ਦੇ ਕਬੀਬ ਪੈਦਾ ਹੋਏ ਨੇ। ਮੇਰੇ ਸਾਲਕਣੇ ਦਾ ਟੈਲੀਫੋਨ ਜਾਈ ਟਿਕਣ ਦਿੰਦਾ। ਚੋਦਾ ਸਾਰਾ ਦਿਨ ਚੁਗਲੀਆਂ, ਸਾਰਾ ਦਿਨ ਚੁਗਲੀਆਂ। ਮੇਰੇ ਸਾਲਕਣੇ ਨੂੰ ਕੰਮ ਹੀ ਨਹੀਂ ਹੈਗਾ ਹੋਰ ਕੋਈ।
ਹੈਲੋ।
ਨਿਵਿੰਦਰੇ, ਕੀ ਹਾਲ ਚਾਲ ਹੈ?
ਵਧੀਆ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਧੀਏ। ਤੇਰੀ ਆਵਾਜ਼ ਨੂੰ ਕੀ ਹੋਇਆ?
ਬਾਜ ਤਾਂ ਬੀਬੀ ਰਾਤ ਦੇ ਕਿਹੜਾ ਸੁੱਤਿਆ ਨੀ, ਇਹਦਾ ਪਾਪਾ ਪੂਰਾ ਹੋ ਗਿਆ।
ਊ ਮੈਂ ਮਰ ਜਾਂ।
ਹੋਰ।
ਕਦੋਂ?
ਪਰ ਦਸ ਕੁ ਵਜੇ ਹੋਇਆ ਬੀਬੀ, ਸਾਰੀ ਰਾਤ ਨੀ ਟਿਕਣ ਦਿੱਤੇ, ਪਤਾ ਨੀ ਕਿੱਥੇ ਅੱਖ ਲੱਗੀ ਰਹੀ ਉਹਦੀ।
ਓਹੋ।
ਹੋਰ।
ਚੱਲ ਕੋਈ ਨੀ ਧੀਏ, ਆਪਣੀ ਉਮਰ ਭੋਗ ਕੇ ਮਰਿਆ।
ਉਹ ਵਧੀਆ ਹੋ ਗਿਆ ਬੀਬੀ, ਖੈੜਾ ਛੁੱਟ ਗਿਆ ਮੇਰਾ ਤਾਂ, ਸਹੁੰ ਲੱਗੇ ਮੁਸਕੋ ਮੁਸਕ ਕਰ ਰੱਖਿਆ ਸੀ ਘਰੇ ਬੇੜੀ ਬੈਠੀ ਵਾਲੀ।
ਹੋਰ।
ਵਧੀਆ ਹੋ ਗਿਆ, ਸਾਨੂੰ ਕਿਹੜਾ ਕੋਈ ਦਿੱਤਾ ਹੋਣਾ, ਮੇਰੀ ਜਠਾਣੀ ਲੜੀ ਜਾਂਦੀ ਹੈ।
ਹੋਰ ਤੂੰ ਨਾ ਬੋਲੀ, ਆਪਣਾ ਟਾਈਮ ਵਿਚਾਰੀ।
ਚੱਲ ਟਾਈਮ ਹੀ ਆ ਬੀਬੀ ਮੇਰਾ ਤਾਂ, ਮੇਰੀ ਤਾਂ ਚੁੱਪ ਹੀ ਆ, ਬਥੇਰਾ ਖਾ ਲਿਆ ਕੰਜਰੀਆਂ ਨੇ, ਆ ਹੁਣ ਨਣਦਾਂ ਆ ਗਈਆਂ ਆ ਕੇ।
ਨੀ ਬਿੰਦਰੇ, ਤੇਰੀਆਂ ਨਨਾਨਾਂ ਆ ਗਈਆਂ?
ਹਾਂ ਆ ਗਈਆਂ ਇਹ ਨਣਦਾਂ, ਤੈਨੂੰ ਕਹੀ ਤਾਂ ਜਾਂਦੀ ਆ ਬੀਬੀ, ਤੈਨੂੰ ਕਿਹੜਾ ਸੁਣਦਾ।
ਹਾਂ, ਭੂਆ ਸੱਸ।
ਹੋਰ ਆ ਗਈਆਂ, ਸਾਰੀਆਂ ਆ ਗਈਆਂ, ਤੁਸੀਂ ਆ ਜਾਓ ਬੀਬੀ, ਹੁਣ ਤਾਂ ਤਿੰਨ ਕੁ ਵਜੇ ਦਾ ਕਰਾਂਗੇ ਅੱਜ।
ਮੈਂ ਦੱਸਦੀ ਤੇਰੇ ਪਾਪੇ ਨੂੰ।
ਪਾਪੇ ਨੂੰ ਦੱਸ ਦੇ ਬੀਬੀ। ਹੋਰ
ਚੱਲ ਤੂੰ ਨਾ ਧੀਏ ਬੋਲੀ, ਆਪਣਾ ਟਾਈਮ ਵਿਚਾਰੀ।
ਮੈਨੂੰ ਕੀ ਲੋੜ ਆ ਬੀਬੀ, ਬਥੇਰਾ ਕਰਤਾ, ਬਥੇਰਾ ਫੂਕਣਾ ਫੂਕਤਾ, ਹੁਣ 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 ਬੇੜੀ ਬੈਠੀ ਆ ਗਈਆਂ, ਹੁਣ ਬੋਲਦੀਆਂ ਨੇ ਤੇ ਰੋਂਦੀਆਂ ਨੇ, ਹੁਣ ਉਹ ਤਾਈਆਂ ਨੀ ਲੰਡਰਾਂ।
ਹੋਰ ਬਥੇਰਾ ਸੰਭਾਲ ਲਿਆ। ਨਾ ਹੁਣ ਨਾ ਤੂੰ ਬੋਲੀ ਧੀਏ।
ਨਾ ਮੈਂ ਨਹੀਂ ਬੋਲਦੀ ਬੀਬੀ।
ਚੱਲ ਮੈਂ ਦੱਸਦੀ ਤੇਰੇ ਪਾਪੇ ਨੂੰ, ਅਸੀਂ ਆਉਨੇ ਦੋਨੋਂ ਜਾਣੇ।
ਹਾਂ ਬੀਬੀ, ਇਹਨਾਂ ਨੂੰ ਲੈ ਆਈਓ ਨੀ, ਇਹਨਾਂ ਨੂੰ ਆਪਣਾ, ਇਹਨਾਂ ਨੂੰ ਪ੍ਰਸੰਨੀ ਹੋਰੀਆਂ ਨੂੰ ਲੈ ਆਈਓ ਸਾਰੀਆਂ ਨੂੰ।
ਚੰਗਾ ਧੀਏ, ਲੈ ਆਉਂਗੀ।
ਹਾਂ ਚੰਗਾ। ਕੀ ਆ ਵੀ?
ਇਹਦਾ ਫੋਨ ਦੀ ਨਹੀਂ
ਖੇੜੀ ਵਾਲੀ ਬਿੰਦਰ ਦਾ ਆਪਣੀ ਦਾ ਸਹੁਰਾ ਪੂਰਾ ਹੋ ਗਿਆ।
ਭੈਣ ਦੇ ਖਸਮ ਦਾ।
ਮਾਰਦਾ ਸੀ ਛਿੱਕਾਂ ਬੇੜੀ ਬੈਠੀ ਵਾਲਾ।
ਫਿਰ ਛਿੱਕ ਨਾਲ ਮਰਿਆ ਹੋ ਹੈ, ਘਰੋਂ ਕਲੇਸ਼ ਨਾ ਜਾਣ ਦੇਈਂ ਸਲ ਦੀ ਕਾਲੇ ਮੱਥੇ ਵਾਲੀ।
ਤੂੰ ਕਾਲੀ ਜੀਭ ਵਾਲਾ।
ਮੈਂ ਤਾਂ ਹੋਰ ਨਾ ਤਨੇਸੜੀ ਲੈ ਲਈ ਕਿਤੇ ਤੜਕੇ ਦੀ ਮੇਰੇ ਸਾਲਕਣੀ ਨੇ ਪਤਾ ਨਹੀਂ ਕੀ ਭਰਿੰਡਾ ਖਾ ਰੱਖੀਆਂ ਨੇ, ਕਦੇ ਬਹੂ ਨੂੰ ਗਾਲਾਂ, ਕਦੇ ਮੈਨੂੰ ਗਾਲਾਂ ਹੈ।
ਕਾਲੀ ਜੀਭ ਵਾਲਾ ਜੋ ਬੋਲਦਾ ਉਹੀ ਸੱਚ ਹੋ ਜਾਂਦਾ।
ਤੂੰ ਕਾਲੀ ਜੀਭ ਵਾਲੀ। ਨਹੀਂ ਬੇੜਾ ਤੇਰਾ ਹੀ ਜੀ ਦਾ
ਚੁੱਪ ਕਰਕੇ ਬਹਿ ਜਾ, ਕੋ ਹੋਰ ਨਾ ਮੇਰੇ ਤੋਂ ਸੁਣ ਲਈ ਹੁਣ।
ਸਾਲਕਣੀ ਜੀ ਨੂੰ ਆ ਥੋੜੀ ਮੋਟੀ ਅਕਲ ਕਰ ਲਿਆ ਕਰ ਕੰਜਰਾਂ ਦੀ, ਸ਼ੂਗਰ ਹੋ ਰਿਹਾ ਮੈਨੂੰ ਹੈ।
ਤੇਰਾ ਘਟ ਜਵੇ ਸ਼ੂਗਰ, ਤੂੰ ਸੁੱਤਾ ਰਹਿ ਜਵੇਂ।
ਮੈਂ ਤਾਂ ਥਾਪੜਾ ਮਾਰੂ ਮੇਰੇ ਸਾਲਕਣੀ ਦੇ ਮੈਂ। ਇਹ ਚੋਦੀ ਖਾ ਖਾ ਕੇ ਵੇ ਮੈਸ ਬਣੀ ਪਈ ਐ।
ਕੰਮ ਕਰਕੇ ਖਾਨੀ ਆ, ਫਰੀ ਦਾ ਨਹੀਂ ਖਾਂਦੀ ਤੁਹਾਡੇ ਵਾਂਗੂ।
ਲਾਵਾ ਕਰਦੀ ਕੰਮ ਤੂੰ।
ਸਾਰਾ ਦਿਨ ਲੱਗੀ ਰਹਿਨੀ ਆ।